ਜੀ ਬਾਈ, ਨਾਮ ਕੀ ਤੁਹਾਡਾ? ਨਾਮ ਕੀ ਤੁਹਾਡਾ ਜੀ?
ਨਾਮ ਤਾਂ ਮੇਰਾ ਰਾਮ ਹੈ।
ਕੀ ਗੱਲ ਹੋਈ ਹੈ ਜੀ ਇੱਥੇ?
ਇੱਥੇ ਹੋਇਆ ਜੀ, ਉਹ ਮੋਟਰਸਾਈਕਲ ਸੇ ਆਇਆ, ਅਚਾਨਕ ਮਾਰ ਕੇ ਗਰਾਸਾ ਚੱਲ ਗਿਆ ਜੀ, ਹੋਰ ਕੁਛ ਨਹੀਂ।
ਕਿੰਨੇ ਜਣੇ ਸੀਗੇ?
ਜੋ ਚਾਰ ਜਣੇ ਸੀ ਜੀ, ਦੋ ਜਣੇ ਉਧਰ ਖੜਾ ਸੀ ਮੋਟਰਸਾਈਕਲ ਸਟਾਰਟ ਕਰਕੇ, ਦੋ ਜਣੇ ਆਇਆ ਜੀ ਮੂੰਹ ਬੰਨ੍ਹ ਕੇ ਕਾਲੇ ਕੱਪੜੇ ਸੇ। ਉਹ ਗਰਾਸਾ ਬੜੇ ਬੜੇ ਲਾਇਆ ਸੀ, ਉਹ ਜ਼ੋਰ ਨਾਲ ਮਾਰਿਆ। ਕੱਲ ਮੇਰੇ ਵੀ ਮਾਰ ਸਕਦਾ। ਪ੍ਰਸ਼ਾਸਨ ਅਭੀ ਤੁਰ ਨਹੀਂ ਆਇਆ।
ਪਛਾਣ ਹੋਈ ਕੋਈ ਉਹਨਾਂ ਦੀ?
ਨਹੀਂ ਜੀ, ਕੋਈ ਪਹਿਚਾਨ ਨਹੀਂ ਜੀ, ਮੂੰਹ ਬਣਿਆ ਸੀ, ਕੋਈ ਪਹਿਚਾਨ ਨਹੀਂ ਜੀ। ਕੈਮਰਾ ਵੀ ਚੱਲਦਾ, उसमें भी नहीं पहचान आ रहा है।
ਕਿੰਨੇ ਜਣੇ ਸੀਗੇ?
ਚਾਰ ਜਣੇ ਜੀ, ਦੋ ਜਣੇ ਮੋਟਰਸਾਈਕਲ ਤੇ ਸੀ, ਦੋ ਜਣੇ ਇੱਧਰ ਆਇਆ ਸੀ ਜੀ।
ਮੋਟਰਸਾਈਕਲ ਦਾ ਨੰਬਰ ਤੁਸੀਂ ਨੋਟ ਕੀਤਾ?
ਨਹੀਂ, ਉਹ ਮੋਟਰਸਾਈਕਲ ਦਾ ਨੰਬਰ ਹੈ ਨਹੀਂ ਸੀ ਜੀ।
ਅੱਛਾ, ਤੇ ਆ ਕੇ ਉਹਨਾਂ ਨੇ ਤੁਹਾਨੂੰ ਕੁਝ ਕਿਹਾ ਜਾਂ ਕੋਈ ਕੰਮ ਧਮਕੀ ਦਿੱਤੀ ਜਾਂ ਕੋਈ ਗੱਲ?
ਨਹੀਂ ਜੀ, ਕੋਈ ਧਮਕੀ ਨਹੀਂ, ਕੋਈ ਨਹੀਂ, ਕੁਛ ਨਹੀਂ ਕਿਹਾ ਮੈਨੂੰ। ਆ ਕੇ ਦੋ ਬੜਾ ਬੜਾ ਗਰਾਸ ਵਾਲਾ ਜ਼ੋਰ ਨਾਲ ਦੋਨੋਂ ਮਾਰਤਾ, ਸ਼ੀਸ਼ੇ ਤੇ ਮਾਰਿਆ। ਮੈਨੂੰ ਕੁਛ ਨਹੀਂ ਬੋਲਿਆ, ਮੂੰਹ ਬਣਿਆ, ਉਹ ਮਾਰ ਕੇ ਸਿੱਧਾ ਭੱਜ ਗਿਆ।
ਅੱਛਾ।
ਜਦ ਮੈਂ ਅੰਦਰ ਸੀ, ਬਾਹਰ ਨਿਕਲਿਆ, ਨਿਕਲਿਆ ਤਾਲੇ ਮੋਟਰਸਾਈਕਲ ਕੋਲ ਪਹੁੰਚ ਗਿਆ ਜੀ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹੀ 9, 8:45 ਵਜੇ ਦੀ ਗੱਲ ਹੈ ਜੀ।
ਤੇ ਹੁਣ ਤੁਸੀਂ ਪੁਲਿਸ ਨੂੰ ਰਿਪੋਰਟ ਦਿੱਤੀ ਕਿ ਨਹੀਂ?
ਪੂਰੀ ਪੁਲਿਸ ਰਿਪੋਰਟ ਦਿਆ ਜੀ, ਰਾਤ ਨੂੰ ਦਿੱਤਾ ਜੀ ਮੈਂ 10 ਵਜੇ, ਉਹ ਵੀ ਨਹੀਂ ਆਇਆ ਜੀ। ਕੋਈ 9:30, 10 ਵਜੇ ਕੇ ਵਿੱਚ ਵਿੱਚ ਦਿੱਤਾ ਜੀ। ਉਹ ਵੀ ਕੋਈ ਸੁਣਵਾਈ ਨਹੀਂ ਜੀ। ਸਵੇਰੇ 9:30 ਵਜੇ ਮੈਂ ਦਫ਼ਤਰ में ਜਾ ਕੇ ਕੰਪਲੇਨ ਲਿਖ ਕੇ ਲੈ ਗਿਆ ਸੀ, ਉਹਨੂੰ ਦਿੱਤਾ, ਹੁਣ ਵੀ ਨਹੀਂ ਆਇਆ ਜੀ। ਕੋਈ ਸੁਣਵਾਈ ਨਹੀਂ ਜੀ।
ਕੀ ਹੁਣ ਮੰਗ ਕੀ ਆ ਤੁਹਾਡੀ?
ਸਾਡੇ ਜੀ ਇਹ ਜੋ ਦੇਖੋ, ਕੱਲ ਮੇਰੇ ਉੱਪਰ ਵੀ ਹਮਲਾ ਕਰ ਸਕਦਾ। ਅੱਜ ਸ਼ੀਸ਼ੇ ਮੇਰੇ ਪਾਸ ਸ਼ੀਸ਼ਾ ਤੋੜਿਆ ਹੈ, ਉਹ ਤਾਂ ਚਲੋ ਬਣ ਜਾਣਾ, ਜੋ ਸਾਡਾ ਪੈਰ ਹੱਥ ਤੋੜ ਦੇਣਾ, ਉਹ ਕਿੱਥੇ ਬਣਨਾ ਜੀ।
ਰਹਿੰਦੇ ਕਿੱਥੇ ਤੁਸੀਂ?
ਮੈਂ ਪਿੰਡ ਰਹਤਾ ਜੀ, ਮਾਲਪੁਰ ਅੜਕਾਂ।
ਮਾਲਪੁਰ ਅੱਗੇ ਰਹਿੰਦੇ?
ਹਾਂਜੀ, ਹਾਂਜੀ।
ਠੀਕ ਹੈ ਜੀ।